ਕੁਝ ਹੀ ਸਮੇਂ ਦੇ ਵਿੱਚ diljit dosanjh ਦਾ ਲਾਈਵ ਕੰਸਰਟ Vancouver ਦੇ ਵਿੱਚ ਸਟਾਰਟ ਹੋ ਜਾਵੇਗਾ, BC stadium ਦੇ ਵਿੱਚ। ਪਹਿਲਾ ਆਰਟਿਸਟ ਆ diljit dosanjh ਜਿਸ ਨੇ ਕਿ ਇੱਕ ਸਟੇਡੀਅਮ ਨੂੰ ਸੋਲਡ ਆਊਟ ਕੀਤਾ ਆ। ਦਿਲਜੀਤ ਨੇ ਕੁਝ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ ਆਪਣੇ Instagram account ਦੇ ਉੱਤੇ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ। ਅਤੇ diljit dosanjh ਨੇ ਇਹਨਾਂ ਦੇ ਵਿੱਚ ਇੱਕ ਤਸਵੀਰ ਨੂੰ ਸ਼ੇਅਰ ਕੀਤਾ ਆ, ਜੋ ਕਿ JW Marriott hotel ਦੀ ਆ, ਜੋ ਕਿ Vancouver ਦਾ ਇੱਕ ਹੋਟਲ ਆ। ਤੁਹਾਨੂੰ ਪਤਾ ਆ, ਇਹਨਾਂ ਦੀ ਹੋਟਲ ਚੇਨ ਪੂਰੀ ਦੁਨੀਆ ਦੇ ਵਿੱਚ ਫੇਮਸ ਆ, JW Marriott। ਤਾਂ ਜਿਹੜਾ ਉਹਨਾਂ ਦਾ Vancouver ਦੇ ਵਿੱਚ ਹੋਟਲ ਆ, ਉਹ ਦਿਲਜੀਤ ਦਾ ਜਿੱਥੇ ਕਿ ਲਾਈਵ ਕੰਸਰਟ ਹੋਣ ਜਾ ਰਿਹਾ ਹੈ, ਉਹਨਾਂ ਦੇ ਨੇੜੇ ਆ। ਤਾਂ ਉਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਆਪਣੇ ਹਰ ਇੱਕ ਕਸਟਮਰ ਨੂੰ ਜਿਹੜੇ ਕਿ ਉੱਥੇ ਰਹਿ ਰਹੇ ਨੇ ਵੀ diljit dosanjh ਦਾ ਲਾਈਵ ਕੰਸਰਟ ਸਾਡੇ ਨੇੜੇ ਚੱਲ ਰਿਹਾ ਹੈ, ਜੋ ਕਿ 27 ਅਪ੍ਰੈਲ ਨੂੰ 8 ਵਜੇ ਤੋਂ ਲੈ ਕੇ 11 ਵਜੇ ਤੱਕ ਹੋਣਾ ਰਾਤ ਨੂੰ। ਜੇ ਤੁਸੀਂ ਇਸ ਕੰਸਰਟ ਨੂੰ ਇੰਜੋਏ ਕਰਨਾ, ਸਾਡੇ ਹੋਟਲ ਦੀ 6th floor ਤੋਂ ਅਤੇ 17ਵੇਂ ਫਲੋਰ ਤੋਂ ਜਿਹੜਾ ਲੌਂਜ ਬਣਿਆ ਹੋਇਆ, ਉੱਥੋਂ ਇੰਜੋਏ ਕਰ ਸਕਦੇ ਹੋ। ਅਤੇ diljit dosanjh ਦਾ ਜਿਹੜਾ ਮਿਊਜ਼ਿਕ ਆ, ਉਹ ਤੁਹਾਡੇ ਕਮਰਿਆਂ ਤੱਕ ਜ਼ਰੂਰ ਪੁੱਜੇਗਾ। ਜੇਕਰ ਤੁਸੀਂ ਇੰਜੋਏ ਕਰਨਾ ਚਾਹੁੰਦੇ ਆ ਤਾਂ ਇੰਜੋਏ ਕਰਿਓ। ਜੇ ਤੁਸੀਂ ਨਹੀਂ ਇੰਜੋਏ ਕਰਨਾ, ਮਤਲਬ ਕਿ ਰੈਸਟ ਕਰਨਾ ਆ, ਤਾਂ ਤੁਹਾਨੂੰ ਇਹ ਈਅਰ ਪਲੱਗ ਦਿੱਤੇ ਗਏ ਨੇ ਹਰ ਇੱਕ ਕਮਰੇ ਦੇ ਵਿੱਚ। JW Marriott ਜਿਹੜਾ ਹੋਟਲ Vancouver 'ਤੇ, ਉੱਥੇ ਇਹ ਪਹੁੰਚਾ ਦਿੱਤੇ ਗਏ ਨੇ ਵੀ ਤੁਸੀਂ ਇਹਨਾਂ ਨੂੰ ਆਪਣੇ ਕੰਨਾਂ ਦੇ ਵਿੱਚ ਲਾ ਕੇ ਸੋ ਜਿਓ। ਦੇਖ ਰਹੇ ਹੋ ਦੋਸਤੋ, diljit dosanjh ਦੀ ਚੜ੍ਹਾਈ ਇਸ ਲੈਵਲ ਤੱਕ ਹੋ ਗਈ ਆ ਕਿ ਕੈਨੇਡਾ ਦੇ ਹੋਟਲਾਂ ਤੱਕ, ਜਿਹੜੀ ਬਹੁਤ ਵੱਡੀ ਹੋਟਲਾਂ ਦੀ ਚੇਨ ਆ, ਉਸ ਹੋਟਲ ਨੇ ਆਪਣੇ ਹਰ ਇੱਕ ਰੂਮ ਦੇ ਵਿੱਚ ਇਹ ਨੋਟਿਸ ਪਹੁੰਚਾਇਆ ਆ।